ਨਗਰ ਕੌਂਸਲ ਦੇ ਸਾਬਕਾ ਜਿਹੜੇ ਪ੍ਰਧਾਨ ਭਾਈ ਸਾਹਿਬ Ashwani Kohli ਜੀ ਇੱਥੇ ਪਹੁੰਚੇ ਆ। ਕੋਹਲੀ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਇੱਥੇ ਤੇ
ਰਵੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਇਹ ਗੁਰੂ ਮਹਾਰਾਜ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਦਿੱਲੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਗੁਰੂ ਮਹਾਰਾਜ ਨੇ ਕਿਹਾ ਸਵੱਛ ਜਲ ਸਵੱਛ ਮਨ, ਉਸ ਦੇ ਅਨੁਸਾਰ ਅੱਜ ਸਾਡੇ Nakodar ਦੇ nirankari ਪ੍ਰਮੁੱਖ ਗੁਰਦਿਆਲ ਸਿੰਘ ਭਾਟੀਆ ਦੀ ਰਹਿਨੁਮਾਈ ਥੱਲੇ ਅੱਜ ਇਹ ਸਾਰਾ ਸਮਾਜ, ਸਾਡਾ nirankari ਭਵਨ ਦੇ ਜਿੰਨੇ ਵੀ ਸਾਡੇ ਅਨੁਯਾਈ ਆ, ਉਹ ਸਾਰੇ ਹੀ ਇੱਥੇ ਇਕੱਠੇ ਹੋਏ ਆ। ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਕਰ ਰਿਹਾ। ਜਿਸ ਤਰ੍ਹਾਂ ਸਾਨੂੰ ਪਤਾ ਅੱਜ ਪਾਣੀ ਦੀ ਬੜੀ ਕਮੀ ਆ ਰਹੀ ਆ, ਆਉਣ ਵਾਲੇ ਸਮਾਜ ਦੇ ਵਿੱਚ, ਆਉਣ ਵਾਲੇ ਜਿਹੜੇ ਦਿਨ ਆ ਉਹਨਾਂ ਦੇ ਵਿੱਚ ਪਾਣੀ ਦੀ ਬੜੀ ਕਮੀ ਆ ਰਹੀ ਆ। ਇੱਕ ਲੋਕੀ ਬੜੇ ਵਹਿਮਾਂ ਭਰਮਾਂ ਦੇ ਵਿੱਚ ਪਏ ਆ, ਜੋ ਇੱਕ ਸਮਾਜ ਦੇ ਵਿੱਚ ਕੁਰੀਤੀਆਂ ਆਈਆਂ ਉਹਨਾਂ ਦੇ ਵਿੱਚ ਜੋ ਲੋਕੀ ਜਿਸ ਤਰ੍ਹਾਂ ਦੱਸਦੇ ਆ ਭਰਮ ਧਰਮ 'ਚ ਪਏ ਆ, ਉਹ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਨਹਿਰੀ ਪਾਣੀ ਦੇ ਵਿੱਚ ਸਿੱਟ ਜਾਂਦੇ ਆ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਪਰ ਸਾਨੂੰ ਇਹ ਸਿਰਜਣਾ ਲੈਣੀ ਚਾਹੀਦੀ ਆ। ਗੁਰੂ ਮਹਾਰਾਜ ਨੇ ਕਿਹਾ ਜੋ ਕਰਮ ਕੀਤਾ ਵਾ ਉਹਦਾ ਫਲ ਜ਼ਰੂਰ ਭੋਗਣਾ ਪੈਂਦਾ ਵਾ। ਤੇ ਜੋ ਉਪਰਾਲਾ ਇਹ ਕਰ ਰਹੇ ਆ, ਜਿਹੜਾ ਜਿਸ ਤਰ੍ਹਾਂ ਦਾ ਸਫਾਈ ਅਭਿਆਨ ਚੱਲਿਆ, ਸਮਾਜ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਆ ਔਰ ਸਾਰਿਆਂ ਨੂੰ ਰਲ ਮਿਲ ਕੇ ਇੱਕ ਪਲੇਟਫਾਰਮ ਤੇ ਇਹ ਜਿਹੜਾ nirankari mission, ਸਾਡਾ nirankari mission ਆ, ਉਹ ਸਭ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ, ਕਿਸੇ 'ਚ ਊਚ ਨੀਚ ਨਹੀਂ, ਮਤਲਬ ਉਹ ਹਰ ਇੱਕ ਦੀ ਮਦਦ ਵੀ ਕਰਦਾ। ਮੈਂ ਚਾਹੁੰਦਾ ਵਾਂ ਬਾਕੀ ਸਮਾਜ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਆ। ਔਰ ਮੈਂ ਇਸ ਗੱਲ ਲਈ ਜਿਹੜਾ ਗੁਰੂ ਮਹਾਰਾਜ ਦਾ ਸਾਡੇ ਦਾ 23 ਤਰੀਕ ਨੂੰ ਜਨਮ ਦਿਨ ਸੀ, ਉਹਦੇ ਲਈ ਸਾਰੀ ਸੰਗਤ ਨੂੰ, ਸਾਰੇ ਹਲਕੇ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਧੰਨਵਾਦ ਜੀ।
Thank you ਜੀ ਕੋਹਲੀ ਸਾਹਿਬ।